ਸਵੇਰ ਤੋਂ ਹੀ ਹਲਕੀ ਜਿਹੜੀ ਹੈ ਟਿਪ ਟਿਪ ਬਾਰਿਸ਼ ਹੋ ਰਹੀ ਹੈ। ਤੇ ਪੰਜਾਬ ਦੀ ਮੈਂ ਗੱਲ ਕਰਾਂ ਤਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈ ਬਾਰਿਸ਼ ਨੂੰ ਲੈ ਕੇ, ਮੀਂਹ ਨੂੰ ਲੈ ਕੇ ਜਿਹੜਾ ਹੈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਕਾਫੀ ਜਿਹੜਾ ਜ਼ਿਆਦਾ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਤੇ ਉੱਥੇ ਹੀ ਜਿਹੜਾ ਹੈ ਮੀਂਹ ਨੂੰ ਲੈ ਕੇ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਸੀ ਤੇ ਮੱਧਮ ਬਾਰਿਸ਼ ਹੋਣ ਦੀ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਸੰਭਾਵਨਾ ਹੈ। ਜਿੱਦਾਂ ਕਿ ਹੁਣ ਸਵੇਰ ਤੋਂ ਹੀ ਅਸੀਂ ਦੇਖ ਸਕਦੇ ਹਾਂ ਕਿ ਲੁਧਿਆਣੇ ਦੇ ਵਿੱਚ ਜਿਹੜੀ ਹਲਕੀ ਹਲਕੀ ਟਿਪ ਟਿਪ ਬਾਰਿਸ਼ ਦੇਖਣ ਨੂੰ ਮਿਲ ਰਹੀ ਹੈ। ਹਲਕੀ ਹਲਕੀ ਜਿਹੜੀ ਬਾਰਿਸ਼ ਹੈ ਸਵੇਰ ਤੋਂ ਹੋ ਰਹੀ ਹੈ ਤੇ ਮੌਸਮ ਜਿਹੜਾ ਹੈ ਕਾਫੀ ਸੁਹਾਵਣਾ ਹੈ ਤੇ ਲੋਕਾਂ ਦਾ ਜਿਹੜਾ ਮਿਜ਼ਾਜ ਵੀ ਜਿਹੜਾ ਖੁਸ਼ਨੁਮਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਕਾਫੀ ਜਿਹੜੇ ਲੋਕਾਂ ਦੇ ਜਿਹੜੇ ਚਿਹਰੇ ਆ ਖਿੜੇ ਹੋਏ ਨੇ। ਉੱਥੇ ਹੀ ਵੱਧ ਤੋਂ ਵੱਧ ਜਿਹੜਾ ਹੈ ਤਾਪਮਾਨ 37.9 ਡਿਗਰੀ ਦਰਜ ਜਿਹੜਾ ਹੈ ਸੂਬੇ ਦੇ ਵਿੱਚ। ਇੱਥੇ ਜਿਹੜਾ ਹੈ ਮੱਧਮ ਬਾਰਿਸ਼ ਹੋਣ ਦੀ ਜਿਹੜੀ ਹੈ ਉਹਨਾਂ ਵੱਲੋਂ ਸੰਭਾਵਨਾ ਜਿਹੜੀ ਹੈ ਦੱਸੀ ਗਈ ਹੈ। ਇਹ ਪ੍ਰੈਡਿਕਸ਼ਨਸ ਨੇ ਜਿਹੜੀਆਂ ਮੌਸਮ ਮਾਹਿਰਾਂ ਦੇ ਦੁਆਰਾ ਜਿਹੜੀ ਹੈ ਦੱਸੀਆਂ ਗਈਆਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣੇ ਮੌਜੂਦ ਹਾਂ Ludhiana ਦੇ ਨੈਸ਼ਨਲ ਹਾਈਵੇ ਤੇ, ਲੁਧਿਆਣਾ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ। ਮੌਸਮ ਨੇ ਫਿਰ ਤੋਂ ਜਿਹੜਾ ਹੈ ਇੱਕ ਵਾਰੀ ਆਪਣਾ ਮਿਜ਼ਾਜ ਬਦਲ ਲਿਆ। ਸਵੇਰ ਤੋਂ ਹੀ ਜਿਹੜੀ ਹਲਕੀ ਟਿਪ ਟਿਪ ਜਿਹੜੀ ਹੈ ਬਾਰਿਸ਼ ਦੇਖਣ ਨੂੰ ਮਿਲ ਰਹੀ ਹੈ। ਕਾਫੀ ਜਿਹੜੇ ਲੋਕ ਨਿਕਲੇ ਹੋਏ ਨੇ ਸੜਕਾਂ ਤੇ, ਭਿੱਜਦੇ ਹੋਏ ਜਾ ਰਹੇ ਨੇ। ਹਲਕੀ ਹਲਕੀ ਬਾਰਿਸ਼ ਹੋ ਰਹੀ ਹੈ, ਮੌਸਮ ਜਿਹੜਾ ਹੈ ਕਾਫੀ ਸੁਹਾਵਣਾ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਜਿਹੜੀ ਸਵੇਰ ਤੋਂ ਹੀ ਹਲਕੀ ਜਿਹੜੀ ਹੈ ਟਿਪ ਟਿਪ ਬਾਰਿਸ਼ ਹੋ ਰਹੀ ਹੈ। ਤੇ ਪੰਜਾਬ ਦੀ ਮੈਂ ਗੱਲ ਕਰਾਂ ਤਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈ ਬਾਰਿਸ਼ ਨੂੰ ਲੈ ਕੇ, ਮੀਂਹ ਨੂੰ ਲੈ ਕੇ ਜਿਹੜਾ ਹੈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਜੇ ਮੌਸਮ ਮਾਹਿਰਾਂ ਦੀ ਗੱਲ ਕਰਾਂ ਤਾਂ ਉਹਨਾਂ ਦੇ ਜਿਹੜਾ ਅਨੁਸਾਰ ਅੱਜ ਪਠਾਨਕੋਟ, ਹੁਸ਼ਿਆਰਪੁਰ, ਗੁਰਦਾਸਪੁਰ, ਅੰਮ੍ਰਿਤਸਰ, ਮੋਹਾਲੀ ਅਤੇ ਰੂਪਨਗਰ ਦੇ ਵਿੱਚ ਜਿਹੜਾ ਹੈ ਕਾਫੀ ਜਿਹੜਾ ਜ਼ਿਆਦਾ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਤੇ ਉੱਥੇ ਹੀ ਜਿਹੜਾ ਹੈ ਮੀਂਹ ਨੂੰ ਲੈ ਕੇ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਸੀ ਤੇ ਮੱਧਮ ਬਾਰਿਸ਼ ਹੋਣ ਦੀ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਸੰਭਾਵਨਾ ਹੈ। ਜਿੱਦਾਂ ਕਿ ਹੁਣ ਸਵੇਰ ਤੋਂ ਹੀ ਅਸੀਂ ਦੇਖ ਸਕਦੇ ਹਾਂ ਕਿ ਲੁਧਿਆਣੇ ਦੇ ਵਿੱਚ ਜਿਹੜੀ ਹਲਕੀ ਹਲਕੀ ਟਿਪ ਟਿਪ ਬਾਰਿਸ਼ ਦੇਖਣ ਨੂੰ ਮਿਲ ਰਹੀ ਹੈ ਤੇ ਜਦਕਿ ਹੋਰ ਜ਼ਿਲ੍ਹਿਆਂ ਦੇ ਵਿੱਚ ਆਮ ਵਾਂਗ ਜਿਹੜਾ ਹੈ ਮੌਸਮ ਵੀ ਰਹਿਣ ਦੀ ਸੰਭਾਵਨਾ ਉਹਨਾਂ ਦੇ ਵੱਲੋਂ ਜਿਹੜੀ ਹੈ, ਮੌਸਮ ਮਾਹਿਰਾਂ ਦੇ ਵੱਲੋਂ ਜਿਹੜੀ ਹੈ ਦੱਸੀ ਗਈ ਹੈ। ਤੇ ਤੁਸੀਂ ਦੇਖ ਰਹੇ ਹੋ ਕੱਲ ਵੀ ਜਿਹੜੇ ਕਈ ਥਾਵਾਂ ਤੇ ਜਿਹੜੀ ਹੈ ਲੁਧਿਆਣਾ ਦੇ ਵਿੱਚ ਬਾਰਿਸ਼ ਹੋਈ ਤੇ ਕੱਲ ਤੋਂ ਹੀ ਜਿਹੜਾ ਤਾਪਮਾਨ ਦੇ ਵਿੱਚ ਜਿਹੜਾ ਹੈ ਬਦਲਾਅ ਵੀ ਜਿਹੜਾ ਹੈ ਦੇਖਣ ਨੂੰ ਮਿਲਿਆ। ਤੇ ਇਦਾਂ ਹੀ ਜਿਹੜੇ ਅਗਲੇ 48 ਘੰਟਿਆਂ ਦੇ ਵਿੱਚ ਸੂਬੇ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਅੱਧੇ ਤੋਂ ਵੱਧ ਜਿਹੜੇ ਸੂਬਿਆਂ ਦੇ ਵਿੱਚ ਜਿਹੜੀ ਹੈ ਬਾਰਿਸ਼ ਦੀ ਜਿਹੜੀ ਹੈ ਸੰਭਾਵਨਾ ਜਿਹੜੀ ਹੈ, ਪ੍ਰੈਡਿਕਸ਼ਨ ਜਿਹੜੀ ਹੈ ਮੌਸਮ ਮਾਹਿਰਾਂ ਦੇ ਵੱਲੋਂ ਜਿਹੜੀ ਹੈ ਦੱਸੀ ਗਈ ਹੈ। ਹਲਕੀ ਹਲਕੀ ਜਿਹੜੀ ਬਾਰਿਸ਼ ਹੈ ਸਵੇਰ ਤੋਂ ਹੋ ਰਹੀ ਹੈ ਤੇ ਮੌਸਮ ਜਿਹੜਾ ਹੈ ਕਾਫੀ ਸੁਹਾਵਣਾ ਹੈ ਤੇ ਲੋਕਾਂ ਦਾ ਜਿਹੜਾ ਮਿਜ਼ਾਜ ਵੀ ਜਿਹੜਾ ਖੁਸ਼ਨੁਮਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਕਾਫੀ ਜਿਹੜੇ ਲੋਕਾਂ ਦੇ ਜਿਹੜੇ ਚਿਹਰੇ ਆ ਖਿੜੇ ਹੋਏ ਨੇ। ਤੇ ਉੱਥੇ ਹੀ ਜੇ ਪੰਜਾਬ ਦੀ ਮੈਂ ਗੱਲ ਕਰ ਰਿਹਾ ਤੇ ਪੰਜਾਬ ਦੇ ਵਿੱਚ ਅੱਜ ਫਿਰ ਮੀਂਹ ਨੂੰ ਲੈ ਕੇ ਜਿਹੜਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਤੇ ਬੀਤੇ ਦਿਨ ਜੇ ਗੱਲ ਕਰੀਏ, ਬੀਤੇ ਦਿਨ ਕਈ ਸੂਬਿਆਂ ਦੇ ਵਿੱਚ ਜਿਹੜੀ ਹੈ ਬਾਰਿਸ਼ ਹੋਈ। ਬੀਤੇ ਦਿਨ ਜਿੱਦਾਂ ਕਿ ਪਠਾਨਕੋਟ ਤੇ ਬਠਿੰਡਾ ਦੇ ਵਿੱਚ ਜਿਹੜੀ ਹੈ ਹਲਕੀ ਜਿਹੜੀ ਹੈ ਮੀਂਹ ਦੇਖਣ ਨੂੰ ਮਿਲੀ। ਤੇ ਸੂਬੇ ਦੀ ਜੇ ਗੱਲ ਕਰੀਏ, ਸੂਬੇ ਦੇ ਵਿੱਚ ਜਿਹੜਾ ਤਾਪਮਾਨ ਹੈ ਜ਼ਿਆਦਾ ਬਦਲਾਵ ਜਿਹੜਾ ਹੈ ਦੇਖਣ ਨੂੰ ਨਹੀਂ ਮਿਲਿਆ। ਵੱਧ ਤੋਂ ਵੱਧ ਜਿਹੜਾ ਹੈ ਤਾਪਮਾਨ 0.1 ਡਿਗਰੀ ਦਾ ਜਿਹੜਾ ਹੈ ਵਾਧਾ ਜਿਹੜਾ ਹੈ ਦੇਖਣ ਨੂੰ ਮਿਲਿਆ। ਤੇ ਉੱਥੇ ਹੀ ਵੱਧ ਤੋਂ ਵੱਧ ਜਿਹੜਾ ਤਾਪਮਾਨ ਵੱਧ ਤੋਂ ਵੱਧ ਜਿਹੜਾ ਹੈ ਤਾਪਮਾਨ 37।